ਨਵਰਾਤਰਿਆਂ ਦੇ ਦੌਰਾਨ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਹੁਣ ਲਾਊਡ ਸਪੀਕਰਾਂ ਤੇ ਢੋਲ ਵਜਾਉਣ ਦੇ ਉੱਤੇ ਪਾਬੰਦੀ ਲੱਗ ਚੁੱਕੀ ਹੈ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹਾ ਮੈਜਿਸਟ੍ਰੇਟ ਰਾਹੁਲ ਕੁਮਾਰ ਨੇ ਨਵਰਾਤਰਿਆਂ ਦੇ ਮੇਲੇ ਦੌਰਾਨ ਸ਼ਰਧਾਲੂਆਂ ਦੀ ਸੰਭਾਵਿਤ ਆਮਦ ਨੂੰ ਦੇਖਦੇ ਹੋਏ ਬਾਈ ਸਤੰਬਰ ਤੋਂ ਜੋ ਕਿ ਦੋ ਅਕਤੂਬਰ ਤੱਕ ਸ਼੍ਰੀ ਨੈਣਾ ਦੇਵੀ ਜੀ ਮੰਦਿਰ ਕੰਪਲੈਕਸ ਦੇ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਇਹ ਜ਼ਰੂਰੀ ਮਨਾਹੀ ਦੇ ਹੁਕਮ ਲਾਗੂ ਕਰ ਦਿੱਤੇ ਸੀ। ਤਾਂ ਸ਼੍ਰੀ ਕੁਮਾਰ ਦੇ ਵੱਲੋਂ ਜਾਰੀ ਹੁਕਮਾਂ ਦੇ ਅਨੁਸਾਰ ਸ਼੍ਰੀ ਨੈਣਾ ਦੇਵੀ ਜੀ ਦੇ ਮੇਲੇ ਦੌਰਾਨ ਲਾਊਡ ਸਪੀਕਰ, ਢੋਲ, ਬੈਂਡ ਅਤੇ ਹੋਰ ਧੁਨੀ ਅ, ਵਧਾਉਣ ਵਾਲੇ ਯੰਤਰਾਂ ਦੀ ਵਰਤੋਂ ਦੇ ਉੱਤੇ ਸਖਤ ਪਾਬੰਦੀ ਲੱਗੀ ਰਹੇਗੀ। ਇਸ ਦੌਰਾਨ ਜੇਕਰ ਕੋਈ ਵੀ ਜਨਤਕ ਸੰਦੇਸ਼ ਜਾਂ ਫਿਰ ਘੋਸ਼ਣਾ ਕਰਨ ਦੀ ਅ, ਜ਼ਰੂਰਤ ਪੈਂਦੀ ਵੀ ਹੈ ਤਾਂ ਉਹ ਕੰਟਰੋਲ ਰੂਮ ਦੇ ਰਾਹੀਂ ਪ- ਜੋ ਕਿ ਪ੍ਰਸਾਰਿਤ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੰਦਰ ਕੰਪਲੈਕਸ ਦੇ ਅੰਦਰ ਕਿਸੇ ਵੀ ਤਰ੍ਹਾਂ ਦੇ ਚੜ੍ਹਾਵੇ ਦੀ ਵਰਤੋਂ ਦੇ ਉੱਤੇ ਪੂਰੀ ਤਰ੍ਹਾਂ ਪਾਬੰਦੀ ਹੋਵੇਗੀ। ਇਹ ਫੈਸਲਾ ਸ਼ਰਧਾਲੂਆਂ ਦੀ ਸਹੂਲਤ, ਸੁਰੱਖਿਆ ਅਤੇ ਸਫਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਲਿਆ ਗਿਆ ਹੈ। ਇਸ ਨਾਲ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਸ਼ਰਧਾਲੂਆਂ ਨੂੰ ਮੇਲੇ ਦੇ ਦੌਰਾਨ ਪ੍ਰਸ਼ਾਸਨ ਦੇ ਵੱਲੋਂ ਨਿਰਧਾਰਤ ਨਿਯਮਾਂ ਦੀ ਪਾਲਣਾ ਕਰਨ ਅਤੇ ਮੰਦਰ ਪਰਿਸਰ ਦੇ ਵਿੱਚ ਸ਼ਾਂਤੀਪੂਰਨ ਅਤੇ ਅਨੁਸ਼ਾਸਿਤ ਵਾਤਾਵਰਣ ਬਣਾਈ ਰੱਖਣ ਦੇ ਵਿੱਚ ਵੀ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ ਹੈ। ਇਹ ਹੁਕਮ ਜਿਹੜਾ ਕਿ ਦੱਸ ਦਈਏ ਕਿ ਬਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਅ, ਜਿਹੜਾ ਕਿ ਲਾਗੂ ਰਹੇਗਾ। ਇਸੇ ਤਰ੍ਹਾਂ ਮੇਲੇ ਦੇ ਦੌਰਾਨ ਸ਼ਰਧਾਲੂਆਂ ਦੀ ਵੱਡੀ ਗਿਣਤੀ, ਕਾਨੂੰਨ ਵਿਵਸਥਾ ਅਤੇ ਅ, ਜਨਤਕ ਸੁਰੱਖਿਆ ਨੂੰ ਦੇਖਦੇ ਹੋਏ ਜ਼ਿਲ੍ਹਾ ਮੈਜਿਸਟ੍ਰੇਟ ਰਾਹੁਲ ਗਾਂਧੀ ਨੇ ਭਾਰਤੀ ਦੰਡ ਵਿਧਾਨ ਦੀ ਧਾਰਾ ਇੱਕ ਸੌ ਚੁਤਾਲੀ ਦੇ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਇੱਕ ਹੋਰ ਮਨਾਹੀ ਅ, ਹੁਕਮ ਜਿਹੜੀ ਕਿ ਜਾਰੀ ਕੀਤੀ ਹੈ। ਤਾਂ ਹੁਕਮਾਂ ਦੇ ਅਨੁਸਾਰ ਕੋਟ ਕਹਿਲੂਰ ਪੁਲਿਸ ਸਟੇਸ਼ਨ ਦੇ ਅਧਿਕਾਰ ਦੇ ਖੇਤਰ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਹਥਿਆਰ, ਗੋਲਾ ਬਾਰੂਦ, ਲੰਬੀ ਦੂਰੀ ਦੇ ਹਥਿਆਰ ਤੇ ਅ, ਤੇਜ਼ ਧਾਰ ਵਾਲੇ ਹਥਿਆਰ ਆਦਿ ਲੈ ਕੇ ਜਾਣ ਦੇ ਉੱਤੇ ਬਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਸਖਤ ਮਨਾਹੀ ਜਿਹੜੀ ਕੀ ਹੋਵੇਗੀ, ਪਾਬੰਦੀ ਹੈ। ਇਹ ਹੁਕਮ ਆਮ ਨਾਗਰਿਕਾਂ ਦੇ ਉੱਤੇ ਲਾਗੂ ਹੁੰਦਾ ਹੈ, ਪਰ ਪੁਲਿਸ ਫੋਰਸ ਨੂੰ ਛੋਟ ਹੈ। ਤਾਂ ਡਿਪਟੀ ਕਮਿਸ਼ਨਰ ਨੇ ਕਿਹਾ ਹੈਗਾ ਕਿ ਇਹ ਹੁਕਮ ਜਨਤਕ ਸੁਰੱਖਿਆ ਬਣਾਈ ਰੱਖਣ ਦੇ ਲਈ ਜਾਰੀ ਕੀਤਾ ਗਿਆ ਹੈ। ਤਾਂ ਧਿਆਨ ਨਾਲ ਇਸ ਖਬਰ ਨੂੰ ਜ਼ਰੂਰ ਸੁਣ ਲਿਓ ਜਿਹੜੇ ਲੋਕ ਨਵਰਾਤਰਿਆਂ ਦੇ ਦੌਰਾਨ, ਕਿਉਂਕਿ ਹੁਣ ਨਵਰਾਤਰਿਆਂ ਦੇ ਪਾਵਨ ਅ, ਦਿਨ ਜਿਹੜੇ ਕਿ ਸ਼ੁਰੂ ਹੋਣ ਵਾਲੇ ਨੇ, ਤਾਂ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਲਾਊਡ ਸਪੀਕਰਾਂ ਤੇ ਢੋਲ ਵਜਾਉਣ ਦੇ ਉੱਤੇ ਸਖਤ ਪਾਬੰਦੀ ਹੋਵੇਗੀ।